ਹੈਲੋ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ Chahal Vlogs। ਤੇ ਅੱਜ ਅਸੀਂ ਲੱਗੇ ਹਾਂ ਹੋਲੀ ਮਨਾਉਣ ਤੇ ਅੱਜ ਚਲੋ ਖੇਡੀਏ। ਤੈਂਗੇ ਤੈਂਗੇ।
ਭੂਤ ਲੱਗਦੇ ਹੋ ਜਮਾ ਭੂਤ।
ਤੈਂਗੇ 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 ਤੈਂਗੇ।
ਯੂਵੀ।
ਤੈਂਗੇ ਤੈਂਗੇ ਕਰਦੇ।
ਸਮਰੀਤ ਕਿੱਥੇ ਆ? ਇੱਕ ਥਾਂ ਖੜੇ ਆ, ਤੁਹਾਡੀ ਪਿੱਕ ਕਰਾਂ। ਹੁਣ ਬਾਥਰੂਮ 'ਚ ਨਹੀਂ ਵੜਨਾ ਹਜੇ 12 ਵਜੇ ਤੋਂ ਪਹਿਲਾਂ, 12 ਵਜੇ ਤੋਂ ਪਹਿਲਾਂ। ਸਿੰਮੂ, ਇੱਧਰ ਆਓ।
ਯਾਰ, ਸ਼ਰਟ ਦੀਂਹਦੀ ਨਹੀਂ, ਲਾਲ ਰੰਗ ਦੀ ਸੀ ਕਿ ਕਿਹੜੇ ਰੰਗ ਦੀ ਸੀ?
ਭੂਤ ਹੀ ਲੱਗਦੇ ਜਮਾ। ਇੱਕ ਮੈਂ ਮੇਰੇ ਫੋਨ ਤੇ ਪੈ ਗਏ ਨਾ ਛਿੱਟੇ, ਚਾਂਟੇ ਪੈਣਗੇ। ਮੈਂ ਵਿਚਾਰੀ ਧੋ ਰਹੀ ਹਾਂ ਕੱਪੜੇ, ਮੈਨੂੰ ਕੋਈ ਖੜਾ ਨਹੀਂ ਰਿਹਾ।
ਅੱਛਾ, ਸਾਡੇ ਰੰਗ ਮੁੱਕ ਚੁੱਕੇ ਆ। ਕੋਲਗੇਟ ਨਾਲ ਖੇਡਦੇ ਆ ਆਪਾਂ, ਕੋਲਗੇਟ ਨਾਲ।
ਨਾ ਨਾ ਨਾ, ਕੋਲਗੇਟ ਨਾਲ ਕੋਈ ਖੇਡ ਨਹੀਂ ਹੈਗੀ ਗੀ। ਇਹ ਕੱਪੜੇ ਨਿਖਰ ਜਾਣਗੇ? ਕਦੇ ਵੀ ਨਹੀਂ। ਤੁਹਾਡੇ ਵਾਲਾਂ ਦੇ ਵਿੱਚ ਵੀ ਬੁੱਕ ਬੁੱਕ ਰੰਗ ਹੈਗਾ। ਸੀਰਤ, ਤੂੰ ਤਾਂ ਜਮਾ ਭੂਤ ਲੱਗਦੀ ਹੈ। ਹੈ ਹੀ ਭੂਤ। ਸਹੀ ਗੱਲ ਹੈ ਫਿਰ। ਬੀਬੀ ਜੀ ਪਏ ਨੇ, ਬੀਬੀ ਦੀ ਆ ਹੋ ਗਈ ਅੱਖ ਖਰਾਬ। ਪਾਣੀ ਨਹੀਂ ਨਿਕਲਣੋਂ ਹਟਦਾ, ਉਹ ਪਈ ਆ। ਸੀਰਤ, ਸਮਰੀਤ ਕੌਰ, ਬਸ ਕਰ।
ਮੰਮੀ ਨੂੰ ਕਿਤੇ ਹਟ ਜਾ।
ਯੂਵੀ ਨਾ ਤੰਗ ਹੁੰਦੀ ਹੈ। ਓਏ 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 ਓਏ।
ਅਲੀ ਬਾਬਾ, ਅਲੀ ਬਾਬਾ।
ਅਲੀ ਬਾਬਾ।
ਇਹੋ ਜਿਹੇ ਜਿੰਨ ਕਿਤੇ ਦੇਖੇ ਤੁਸੀਂ?
ਓਏ, ਜਿੰਨ। ਮੈਂ ਤਾਂ ਰੋਜ਼ ਹੀ ਦੇਖਦਾ।
ਕੀ ਬਣਾਈ ਜਾਂਦੇ ਹੋ? ਕੀ ਕੁ ਸਮਾਨ ਪਾਇਆ? ਕੀ ਹੈ ਇਹ?
ਯਾਰ, ਮੈਂ ਖੋਲ ਕੇ
ਇਹ ਪਤਾ ਨਹੀਂ ਕੀ ਬਣ ਗਿਆ ਸਾਡੇ ਤੋਂ। ਇਹ ਐਕਸਪੈਰੀਮੈਂਟ ਕੀਤੇ, ਐਕਸਪੈਰੀਮੈਂਟ। ਨਾਨਾ ਤਾਂ ਬ੍ਰੈਡ ਬਣਾਉਣ ਨੂੰ ਲਿਆ ਸੀ, ਬ੍ਰੈਡ ਪਕੌੜੇ, ਅਸੀਂ ਕੁਝ ਹੋਰ ਹੀ ਬਣਾਤਾ।
ਤੁਸੀਂ ਕੀ ਬਣਾਈ ਜਾਂਦੇ ਹੋ?
ਖੋਲ ਕੇ ਦੀ।
ਸਾਰਾ ਦਿਨ ਖਾਣੇ ਦਾ ਨਹੀਂ ਲੋਟ ਆਉਂਦੇ ਤੁਹਾਡੇ। ਸਾਰਾ ਪੈਕਟ ਫਿਨਿਸ਼ ਕੀਤਾ?
ਦੋ ਰਹਿ ਗਈਆਂ ਸੀ ਲੇਅਰਾਂ ਦੀਆਂ, ਇੱਕ ਪਹਿਲਾਂ ਅਸੀਂ ਮੁਕਾਤੀ। ਆ ਯੂਵੀ ਦੀ ਫਿਰ ਸੌਸ ਰਹਿ ਗਈ।
ਮਾੜਾ ਜਿਹਾ ਟੇਸਟ ਤਾਂ ਦਿਖਾ ਦਿਓ। ਆ ਵੀ ਖਾਲੀ ਕਰਤਾ। ਇਹਦੇ ਵਿੱਚ ਕੀ ਪਾਇਆ?
ਚੌਹੀ ਆ।
ਮੈਗੀ।
ਮੈਗੀ। ਤੇ ਉਹੀ ਖਾ ਲੈਂਦੇ ਵਿੱਚ ਫਿਰ ਬ੍ਰੈਡ
ਨਹੀਂ, ਫਿਰ ਐਵੇਂ ਨਹੀਂ, ਉਹ ਸਵਾਦ ਨਹੀਂ ਆਉਂਦਾ, ਫਿਰ ਚੋਚਲੇ ਵੀ ਕਰਨੇ ਹੁੰਦੇ ਆ ਨਾ।
ਅੱਛਾ, ਠੀਕ ਠੀਕ।
ਲੈਣਾ ਟੇਸਟ? Yes, obvious. UV ਓਏ, ਯੂਵੀ, ਆ ਚੌਸ।
ਦੇ ਆਂਦਾ ਯੂਵੀ ਦਾ।
ਚੌਸ, ਚੌਸ।
ਮੈਂ ਵੱਲ ਚਮਚਾ ਲੈਂਦੀ।
ਮੇਰਾ ਹੱਥ ਪੁੱਠਾ ਹੈ।
ਬੱਚਿਆਂ ਨੇ ਤਾਂ ਖਾਣਾ ਦਾਣਾ ਖਾ ਲਿਆ, ਹੁਣ ਪਸ਼ੂਆਂ ਦਾ ਵੀ ਖਾਣਾ ਦਾਣਾ ਧਰ ਕੇ ਆਈਏ।
ਮੈਂ ਵੀ ਕੱਲੇ ਬ੍ਰੈਡ ਖਾਣੀ ਆ। ਆ ਵੀ ਲੈ ਦੋ।
ਇਹ ਵੀ ਖਾ ਲਓ ਤਾਂ ਵਧੀਆ ਟੇਸਟੀ ਆ।
ਮੈਂ
ਉਹ ਵੀ ਮਿਲ ਜਾਣਗੇ ਤੁਹਾਨੂੰ।
ਕੱਲੇ ਬ੍ਰੈਡ ਲੈ ਲਓ।
ਕਿਉਂ, ਇਹਨਾਂ ਨੂੰ ਕੀ ਹੋਇਆ?
ਕੁੜੀ ਦਾ ਵੀ ਤਾਂ ਦੇ ਦੇ ਪੁੱਤ, ਉਹ ਵੀ ਖਾਊਗੀ ਕੁੜੀ ਲਊਗੀ।
ਮੈਂ ਦੇ ਦੂੰਗਾ ਉਹਨੂੰ। ਤੁਸੀਂ ਸਾਨੂੰ ਦੋ ਬ੍ਰੈਡ।
ਮੈਂ ਕੁੜੀ ਬ੍ਰੈਡ ਫੜਾ ਦੂੰਗਾ ਨਾ।
ਠੀਕ ਹੈ, ਲੈ ਪਲੇਟ ਦੇ ਦੇ।
ਲਾ ਦੂੰਗਾ।
ਟੇਸਟੀ ਹੈ ਇਹ। ਲਓ ਜੀ, ਆਪਾਂ ਦੀਦੀ ਦੇ ਕਰ ਰਹੇ ਸੀ ਸੂਟ ਤਿਆਰ ਤੇ ਦੀਦੀ ਬੱਚਿਆਂ ਨੂੰ ਬਣਾ ਕੇ ਦੇ ਰਹੇ ਸੀ ਬ੍ਰੈਡ ਤੇ ਪਕੌੜੇ, ਕਿਉਂਕਿ ਜਦੋਂ ਬੱਚੇ ਘਰੇ ਹੁੰਦੇ ਆ ਨਾ, ਇਹਨਾਂ ਦਾ ਤਾਂ ਖਾਣ ਪੀਣ ਹੀ ਨਹੀਂ ਪੂਰਾ ਹੁੰਦਾ, ਘੰਟੇ ਘੰਟੇ ਬਾਅਦ ਮੰਗਦੇ ਰਹਿੰਦੇ ਆ। ਦੀਦੀ ਨੇ ਰਸੋਈ ਦੇ ਵਿੱਚ, ਆਪਾਂ ਹੈਗੇ ਉਹਨਾਂ ਦੇ ਸੂਟ ਤਿਆਰ ਕਰੀ ਜਾਂਦੇ। ਜੇ ਵੀ ਛਕ ਰਹੇ ਆ ਤੇ ਹੁਣ ਆਪਣੀ ਆ ਗਈ ਵਾਰੀ। ਆਪਾਂ ਵੀ ਪੀਂਦੇ ਹਾਂ ਚਾਹ, ਨਾਲੇ ਖਾਂਦੇ ਹਾਂ ਪਕੌੜੇ। ਤੇ ਆਪਾਂ ਮਸ਼ੀਨ ਦਾ ਕੰਮ ਹੈ ਜਿਹੜਾ, ਇੱਕ ਸ਼ਰਟ ਆਪਾਂ ਸਟਿਚ ਕਰਤੀ, ਦੂਸਰੀ ਜਿਹੜੀ ਸ਼ਰਟ ਆਪਾਂ ਚਾਹ ਪੀ ਕੇ ਸਟਿਚ ਕਰਾਂਗੇ। ਜ਼ਿਆਦਾ ਕੁਛ ਨਹੀਂ ਪਾਇਆ, ਜਾਣੀ ਕਿ ਜਿਹੜੇ ਬ੍ਰੈਡ ਸਿੰਪਲ ਹੀ ਆਪਾਂ ਬੇਸਨ ਵਿੱਚ ਦੀ ਕੱਢਿਆ, ਹਲਕੇ ਜਿਹੇ ਵਧੀਆ ਲੱਗਦੇ ਖਾਣ ਦੇ, ਨਾਲੇ ਬੱਚੇ ਖੁਸ਼, ਨਾਲੇ ਦੂਜਿਆਂ ਨੇ ਢਿੱਡ ਭਰ ਲੈਣਾ। ਲਓ ਜੀ, ਆਪਾਂ ਦੁਪਹਿਰ ਤੋਂ ਬਾਅਦ ਜਿਹੜਾ ਆਪਣਾ ਬਲੌਗ ਹੈ, ਹੁਣ ਸ਼ਾਮ ਨੂੰ, ਰਾਤ ਨੂੰ ਜਾਣੀ ਕਿ ਸਟਾਰਟ ਕੀਤਾ। ਸਾਰੇ ਆਪਾਂ ਕੰਮ ਕਾਰ ਜਿਹੜੇ ਆਪਣੇ ਲਈ ਨਿਬੇੜ, ਰੋਟੀ ਪਾਣੀ ਛਕ ਲਿਆ ਤੇ ਬੱਚਿਆਂ ਦਾ ਜਿਹੜਾ ਸਾਰਾ ਦਿਨ ਹੈ ਖਾਣ ਪੀਣ ਤੇ ਹੀ ਲੰਘਿਆ। ਇਹਨਾਂ ਦੀ ਹੋਲੀ ਸੀਗੀ ਜਿਹੜੀ, ਉਹ ਘੰਟਾ ਕੁ ਹੀ ਸੀ। ਘੰਟੇ ਤੋਂ ਬਾਅਦ ਜਿਹੜੇ ਇਹਨਾਂ ਦੇ ਹਾਲਾਤ ਸੀਗੇ ਇੰਨੇ ਜ਼ਿਆਦਾ ਮਾੜੇ ਹੋ ਗਏ ਸੀ ਕਿ ਸਾਨੂੰ 10 ਵਜੇ ਨੂੰ ਇਹਨਾਂ ਨੂੰ ਨਵਾ ਕੇ ਅੰਦਰ ਬਿਠਾਉਣਾ ਪਿਆ। ਤੇ ਇਹ ਤੋਂ ਪਹਿਲਾਂ ਵੀ ਆਪਾਂ ਜਿਹੜੀਆਂ ਕਲਿੱਪਸ ਅੱਗੇ ਲਾ ਦਾਂਗੇ ਬ੍ਰੈਡ ਪਕੌੜਿਆਂ ਵਾਲੀਆਂ। ਤੇ ਹੁਣ ਹੈ ਜਿਹੜਾ ਸ਼ਾਮ ਨੂੰ ਆਪਾਂ ਬੱਚਿਆਂ ਵਾਸਤੇ ਜਮਾ ਰਹੇ ਹਾਂ ਆਈਸਕ੍ਰੀਮ, ਤੇ ਸਵੇਰ ਹੁਣ ਇਹ ਆਈਸਕ੍ਰੀਮ ਖਾਣਗੇ। ਤੇ ਆਈਸਕ੍ਰੀਮ ਦੇ ਨਾਲ ਹੀ ਆਪਾਂ ਕਰਨ ਲੱਗੇ ਹਾਂ ਆਪਣੇ ਬਲੌਗ the and, ਤੇ ਮਿਲਾਂਗੇ ਨੈਕਸਟ ਬਲੌਗ ਦੇ ਨਾਲ। ਤਾਂ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚਲੋ ਜੀ।
ਮੰਮੀ, ਗਾਣਾ ਸੁਣਾਵਾਂ ਇੱਕ?
ਹਾਂਜੀ।
ਮੈਂ ਗੋਰੀ ਆਂ, ਹਾਂ, ਹਾਂ, ਮੈਂ ਗੋਰੀ ਆਂ। ਮੈਂ ਗੋਰੀ ਆਂ। ਨਹੀਂ, ਨਹੀਂ, ਮੈਂ ਗੋਰੀ ਆਂ, ਹਾਂ, ਹਾਂ, ਮੈਂ ਗੋਰੀ ਆਂ।
ਚੱਲ ਬਸ ਠੀਕ ਹੈ, ਬਾਏ ਬਾਏ ਕਰ ਦੇ।
ਇੱਕ ਵਾਰੀ ਹੋ ਜਾਵੇ, ਬੜੇ ਦਿਲ ਵਾਲਾ ਏ, ਕਦੇ ਕਦੇ ਤਾਂ, ਹਾਂ।
ਹਾਂ, ਕਦੇ ਕਦੇ ਤਾਂ, ਕਦੇ ਕਦੇ ਤਾਂ ਚੜ੍ਹ ਜਾਂਦਾ ਤੇਰਾ ਪਾਰਾ ਨੀ, ਤੂੰ ਵੀ ਸੱਚੀ ਦਿਲਦਾੜਿਆ ਮਾੜਾ ਨੀ। ਤੂੰ ਤੇ ਮੈਂ ਨੀ, ਹਾਂ ਹਾਂ, ਮੈਂ ਤਾਂ ਤੂੰ ਨੀ, ਹਾਂ ਹਾਂ, ਤੂੰ ਤੇ ਮੈਂ ਨੀ, ਨੇਚਰ ਦੇ ਇੱਕੋ ਜਿਹੇ।
ਹੂੰ।
ਆਪਾਂ ਤੜਕੇ ਲੜਕੇ ਹੱਥ ਇੱਕੋ ਜਿਹੇ ਨੀ, ਆਪਾਂ ਤੜਕੇ ਲੜਕੇ ਹੱਥ ਨੀ ਇੱਕੋ ਜਿਹੇ।
ਅੱਛਾ। ਚਲੋ ਠੀਕ ਆ, ਬਾਏ ਬਾਏ ਕਰ ਦੋ।
ਡੁੱਲ ਵਿਗੜੇ ਦਾ ਤੂੰ ਬੁਰਾ ਮਨਾਉਂਦਾ ਨੀ, ਪਿੱਦੀ ਵਿੱਚ ਪਰਲੋਟ ਪਰੰਦਰਾ ਆਉਂਦਾ ਨੀ।
ਚੱਲ ਬਸ ਪੁੱਤ, ਬਸ।
ਅੰਬਰਾਂ ਦਾ ਚੰਨ ਸ਼ਰਮਾ ਕੇ ਵੇਖ ਲੈ ਤੇਰਾ ਮੂੰਹ, ਚੋਬਰਾਂ ਵਿੱਚੋਂ ਚੋਟੀ ਦਾ ਏ ਚੋਬਰ ਤੂੰ।